ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਚੱਲ ਰਹੀ ਲੜੀ ਵਿੱਚੋਂ ਅੱਜ ਦਾ ਜੋ ਪ੍ਰਸੰਗ ਅਸੀਂ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਹ Param Paras ਵਿੱਚੋਂ ਹੈ। ਇਹ ਪ੍ਰਸੰਗ ਦਸਾਂ ਪਾਤਸ਼ਾਹੀਆਂ ਦੇ ਜੀਵਨ ਨਾਲ ਸੰਬੰਧਿਤ ਹੈ। ਅੱਜ ਦਾ ਪ੍ਰਸੰਗ ਹੈ ਪਿਰ ਰਤਿਅੜੇ ਮੈਂਡੇ ਲੋਇਣ। ਸੋ ਆਓ ਭਾਵਨਾ ਅਤੇ ਪਿਆਰ ਨਾਲ ਸਰਵਣ ਕਰਨਾ ਜੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਲਈ ਜਾਣ ਤੋਂ ਪਹਿਲਾਂ ਹੀ ਦਸਵੇਂ ਗੁਰੂ ਨਾਨਕ ਦਾ ਖਿਤਾਬ ਗੋਬਿੰਦ ਨੂੰ ਬਖਸ਼ ਗਏ ਸਨ। ਇਸ ਲਈ ਸਿੱਖ ਸੰਗਤ ਵੱਲੋਂ ਉਹਨਾਂ ਨੂੰ ਰਸਮੀ ਤੌਰ ਤੇ ਗੁਰਗੱਦੀ ਬਖਸ਼ਣ ਲਈ ਜੋ ਦੀਵਾਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਜਾਇਆ ਗਿਆ, ਸੰਗਤ ਦੇ ਪੱਖੋਂ ਇਸ ਦੀਵਾਨ ਵਿੱਚ ਇੰਨਾ ਜ਼ਿਆਦਾ ਇਕੱਠ ਸੀ ਕਿ ਇਹ ਦੀਵਾਨ ਹੁਣ ਤੱਕ ਦੇ ਗੁਰੂ ਘਰ ਦੇ ਦੀਵਾਨਾਂ ਵਿੱਚੋਂ ਸਭ ਨਾਲੋਂ ਭਾਰੀ ਹੋ ਨਿਬੜਿਆ। ਕਸ਼ਮੀਰੀ ਪੰਡਿਤਾਂ ਦੀ ਦਰਦ ਭਰੀ ਪੁਕਾਰ ਸੁਣ ਕੇ ਗੋਬਿੰਦ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੀਤੀ ਗਈ ਨਿਮਰ ਅਰ ਜ਼ਲਾਲ ਭਰੀ ਬੇਨਤੀ, ਕੇਵਲ 9 ਸਾਲ ਦੀ ਉਮਰ ਵਿੱਚ ਗੁਰੂ ਪਿਤਾ ਜੀ ਨੂੰ ਹਿੰਦ ਵਾਸੀਆਂ ਦਾ ਦੁੱਖ ਹਰਨ ਲਈ ਆਪਣੇ ਹੱਥੀਂ ਸੀਸ ਦੇਣ ਲਈ ਤੋਰਨਾ ਅਰ ਫਿਰ ਭਾਈ ਜੈਤਾ ਜੀ ਤੋਂ ਸ਼ਹਾਦਤਾਂ ਦਾ ਹਾਲ ਸੁਣ ਕੇ ਉਹਨਾਂ ਦੀ ਜ਼ੁਬਾਨ ਚੋਂ ਨਿਕਲੀ ਗਰਜ਼ਮੀ ਭਵਕਾਰ ਦੀ ਸੋ ਜਲਦ ਹੀ ਸਾਰੇ ਦੇਸ਼ ਵਿੱਚ ਪਸਰ ਗਈ ਔਰ ਇਸ ਘੋਰ ਕਲਯੁਗ ਵਿੱਚ ਧਰਮ ਦੇ ਰਾਖੇ ਅਲੌਕਿਕ ਮਰਦ ਅਗੰਮੜੇ ਦੇ ਇਲਾਹੀ ਦੀਦਾਰਿਆਂ ਦੀ ਇੱਕ ਝਲਕ ਲੈਣ ਲਈ ਦੇਸ਼ ਦੇ ਦੂਰ ਦੁਰਾਡੇ ਦੇ ਕੋਨਿਆਂ ਤੋਂ ਚੱਲ ਕੇ ਸੰਗਤ ਇਸ ਦੀਵਾਨ ਵਿੱਚ ਆ ਹਾਜ਼ਰ ਹੋਈ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੀਰੀ ਪੀਰੀ, ਬਾਦਸ਼ਾਹ ਦਰਵੇਸ਼ ਔਰ ਸੰਤ ਸਿਪਾਹੀ ਦੇ ਅਨੋਖੇ ਸੁਮੇਲ ਦੇ ਅਲੌਕਿਕ ਦੀਦਾਰਿਆਂ ਨੇ ਸੰਗਤ ਨੂੰ ਮੰਤਰ ਮੁਗਧ ਕਰ ਦਿੱਤਾ। ਕਿਤੇ ਦੀਵਾਨ ਵਿੱਚ ਨਿਰੋਲ ਗੁਰਬਾਣੀ ਕੀਰਤਨ ਦੁਆਰਾ ਗਾਏ ਜਾ ਰਹੇ ਸਾਈਆਂ ਦੇ ਪ੍ਰੇਮ ਸੋਲੇ ਸੰਗਤਾਂ ਨੂੰ ਸਾਈਆਂ ਜੀ ਦੇ ਇਸ਼ਕ ਵਿੱਚ ਪਰੋ ਰਹੇ ਸਨ ਔਰ ਕਿਤੇ ਤਿਆਰ ਬਰ ਤਿਆਰ ਸਿੱਖ ਫੌਜਾਂ ਦੇ ਸ਼ਸਤਰ ਕਰਤੱਵ ਅਤੇ ਘੋੜ ਸਵਾਰ ਅਣਖੀਲੇ ਸਿੱਖ ਯੋਧਿਆਂ ਦੇ ਉੱਚ ਦੀਦਾਰੇ ਸੰਗਤਾਂ ਨੂੰ ਬੀਰ ਰਸ ਨਾਲ ਸਰਸ਼ਾਰ ਕਰ ਰਹੇ ਸਨ। ਔਰੰਗਜ਼ੇਬ ਔਰ ਇਸਲਾਮਿਕ ਕੱਟੜਪੰਥੀਆਂ ਦੀ ਇਸ ਸੋਚ ਕਿ ਭਿਆਨਕ ਤਸੀਹਿਆਂ ਭਰੀਆਂ ਸ਼ਹਾਦਤ ਵੱਲ ਤੱਕ ਕੇ ਸਿੱਖ ਹੁਣ ਡਰ ਜਾਣਗੇ, ਦਬ ਜਾਣਗੇ, ਨੂੰ ਗੋਬਿੰਦ ਜੀ ਇੱਕੋ ਗਰਜ਼ਮੀ ਭਵਕਾਰ ਔਰ ਇਸ ਇੱਕੋ ਇਲਾਹੀ ਦੀਵਾਨ ਦੇ ਨਜ਼ਾਰਿਆਂ ਨੇ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤਾ।
ਜਦ ਸੰਗਤ ਨੇ ਗੋਬਿੰਦ ਦੀ ਨਾਮ ਰਸ ਅਰ ਬੀਰ ਰਸ ਵਿੱਚ ਰੰਗੀ ਹੋਈ ਅਲੌਕਿਕ ਕਿਸ਼ੋਰ ਮੂਰਤੀ ਦੇ ਦੀਦਾਰ ਪਾਏ ਤਾਂ ਸਾਰੀ ਸੰਗਤ ਵਿੱਚ ਹੀ ਵਿਸਮਾਦ ਭਾਵ ਛਾ ਗਿਆ। ਬਿਲਕੁਲ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੁੜ ਸਰੀਰ ਧਾਰ ਕੇ ਗੁਰਗੱਦੀ ਤੇ ਆ ਬਿਰਾਜਮਾਨ ਹੋਏ ਹੋਣ। ਇੱਕ ਮਹਾਨ ਫੀਨਿਕਸ ਦੀ ਸ਼ਹਾਦਤ ਵਿੱਚੋਂ ਦੂਸਰੇ ਮਹਾਨ ਫੀਨਿਕਸ ਦਾ ਜਨਮ ਹੋਇਆ ਔਰ ਆਸ਼ਾਵਾਦੀ ਗੀਤ ਫਿਰ ਅਸਮਾਨ 'ਚ ਗੂੰਜਣ ਲੱਗੇ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਸੇ ਤਰ੍ਹਾਂ ਹੀ ਦੋ ਵਕਤ ਦੇ ਦੀਵਾਨ ਸਜਦੇ ਹਨ, ਜਿਨ੍ਹਾਂ ਵਿੱਚੋਂ ਉੱਠਦੀ ਇਸ਼ਕ ਹਕੀਕੀ ਦੀ ਸੱਦ ਲੋਕਾਈ ਨੂੰ ਰੂਹਾਨੀ ਤਲ ਤੇ ਉਚਿਆਣ ਵੱਲ ਲਿਜਾ ਰਹੀ ਹੈ, ਪਰ ਨਾਲ ਨਾਲ ਬੀਰ ਰਸੀ ਤਿਆਰੀਆਂ ਵੀ ਜ਼ੋਰਾਂ ਤੇ ਹਨ। ਜਲਦ ਹੀ ਆਨੰਦਗੜ੍ਹ ਕਿਲ੍ਹੇ ਨੂੰ ਉਸਾਰ ਲਿਆ ਗਿਆ ਅਤੇ ਉਸ ਅੰਦਰ ਰਣਜੀਤ ਨਗਾਰੇ ਨੂੰ ਸਥਾਪਿਤ ਕਰ ਦਿੱਤਾ ਗਿਆ। ਭਾਈ ਜੈਤਾ ਜੀ ਨੂੰ ਰਣਜੀਤ ਨਗਾਰੇ ਦਾ ਪਹਿਲਾ ਨਗਾਰਚੀ ਬਣਨ ਦਾ ਸੁਭਾਗ ਅਵਸਰ ਪ੍ਰਾਪਤ ਹੋਇਆ ਔਰ ਜਦੋਂ ਹਰ ਰੋਜ਼ ਦੋ ਵਕਤ ਇਸ ਰਣਜੀਤ ਨਗਾਰੇ ਦੀ ਧਮਕ ਗੂੰਜਦੀ ਤਾਂ ਇਸ ਦੀ ਆਵਾਜ਼ ਸਿੱਖ ਸੰਗਤਾਂ ਦੇ ਮਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਵਿੱਚ ਲੈ ਜਾਂਦੀ। ਅਸਮਾਨ ਵਿੱਚ ਉੱਚਾ ਕੇਸਰੀ ਨਿਸ਼ਾਨ ਝੁਲਾ ਦਿੱਤਾ ਗਿਆ, ਜੋ ਇਸ ਗੁਲਾਮ ਦੇਸ਼ ਵਿੱਚ ਸੁਤੰਤਰਤਾ ਦੀ ਪਹਿਲੀ ਮਹਿਕ ਬਿਖੇਰਨ ਲੱਗਾ ਔਰ ਇਹ ਮਹਿਕ ਚਾਰੇ ਪਾਸੇ ਪਸਰ ਕੇ ਗੁਰੂ ਪ੍ਰੇਮ ਦੀਆਂ ਝਰਨਾਟਾਂ ਦੇ ਤਰਾਨਿਆਂ ਨੂੰ ਆਪਣੇ ਵੱਲ ਕੁਝ ਇਸ ਤਰ੍ਹਾਂ ਆਕਰਸ਼ਿਤ ਕਰਨ ਲੱਗੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਸਾਮ ਦੇਸ਼ ਵਿੱਚ ਚਰਨ ਪਾਏ ਸਨ ਤਾਂ ਉਸ ਵਕਤ ਆਸਾਮ ਦੇ ਰਾਜੇ ਰਾਮ ਰਾਏ ਨੇ ਸਤਿਗੁਰੂ ਜੀ ਦੀ ਚਰਨ ਸ਼ਰਨ ਵਿੱਚੋਂ ਰੂਹਾਨੀ ਸੁੱਖ ਪ੍ਰਾਪਤ ਕਰ ਸਿੱਖੀ ਧਾਰਨ ਕੀਤੀ ਸੀ। ਰਾਜਾ ਰਾਮ ਰਾਏ ਦੇ ਅਕਾਲ ਚਲਾਣੇ ਉਪਰੰਤ ਉਸ ਦੀ ਰਾਜਗੱਦੀ ਉਸ ਦੇ ਪੁੱਤਰ ਰਾਜਾ ਰਤਨ ਰਾਏ ਨੇ ਸੰਭਾਲੀ, ਜਿਸ ਦਾ ਜਨਮ ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਸਦਕਾ ਹੀ ਹੋਇਆ ਸੀ। ਰਾਜਾ ਰਤਨ ਰਾਏ ਦੀ ਰਾਣੀ ਮਾਂ ਸਤਿਗੁਰੂ ਜੀ ਦੀ ਅਤ ਗੁੱਝੀ ਪ੍ਰੇਮਣ ਸੀ। ਹਰ ਵਕਤ ਇਸ ਦੇ ਮਨ ਵਿੱਚ ਸਤਿਗੁਰੂ ਜੀ ਦੀ ਰੂਹਾਨੀਅਤ ਨਾਲ ਸਰਸ਼ਾਰ ਮੂਰਤ ਵੱਲ ਖਿੱਚ ਲੱਗੀ ਰਹਿੰਦੀ ਸੀ। ਦਰਸ਼ਨਾਂ ਦੀ ਭੁੱਖ ਵਿਆਕੁਲ ਕਰੀ ਰੱਖਦੀ ਸੀ, ਪਰ ਕਮਾਲ ਕਿ ਇਹ ਸਭ ਕੁਝ ਇਸ ਦੇ ਅੰਦਰ ਹੀ ਵਾਪਰਦਾ ਸੀ। ਬਾਹਰ ਕਿਸੇ ਕਿਣਕੇ ਨੂੰ ਵੀ ਇਸ ਦੀ ਅੰਦਰਲੀ ਪ੍ਰੀਤ ਦੀ ਭਿਣਕ ਤੱਕ ਨਹੀਂ ਸੀ ਪੈਂਦੀ। ਜਦ ਵੀ ਇਕਾਂਤ ਹੋਣੀ ਤਾਂ ਇਸ ਦੀ ਇਸ ਗੁੱਝੀ ਇਲਾਹੀ ਪ੍ਰੀਤ ਨੇ ਇਸ ਦੇ ਸੋਹਣੇ ਨੈਣਾਂ ਵਿੱਚੋਂ ਸੁੱਚੇ ਮੋਤੀਆਂ ਦੇ ਰੂਪ ਵਿੱਚ ਆ ਦੀਦਾਰੇ ਦੇਣੇ ਔਰ ਇਸ ਦੇ ਇਹ ਪਿਆਰੇ ਲੋਇਣ ਪਿਰ ਰਤਿਅੜੇ ਮੈਂਡੇ ਲੋਇਣ ਹੋ ਜਾਣੇ।
ਇਸ ਦੀ ਇਹ ਪ੍ਰਬਲ ਇੱਛਾ ਸੀ ਕਿ ਇਸ ਦੇ ਪੁੱਤਰ ਰਤਨ ਰਾਏ ਦੇ ਮਨ ਵਿੱਚ ਵੀ ਸਤਿਗੁਰ ਜੀ ਦੇ ਇਲਾਹੀ ਇਸ਼ਕ ਦੀ ਖਿੱਚ ਜਾਗੇ, ਜਿਸ ਲਈ ਇਹ ਰੋਜ਼ਾਨਾ ਸਤਿਗੁਰ ਜੀ ਅੱਗੇ ਅਰਦਾਸ ਕਰਦੀ ਸੀ ਔਰ ਉਸ ਮੁਬਾਰਕ ਸਮੇਂ ਦੇ ਆਉਣ ਦਾ ਇੰਤਜ਼ਾਰ ਕਰਦੀ ਰਹਿੰਦੀ ਸੀ। ਇੱਕ ਦਿਨ ਆਪਣੇ ਮਸਤਕ ਤੇ ਸਤਿਗੁਰ ਜੀ ਦੇ ਮਿਹਰ ਦੇ ਨਿਸ਼ਾਨ ਵੱਲ ਤੱਕ ਕੇ ਜਦ ਰਾਜਾ ਰਤਨ ਰਾਏ ਨੇ ਆਪਣੀ ਰਾਣੀ ਮਾਂ ਪਾਸੋਂ ਇਸ ਨਿਸ਼ਾਨ ਬਾਰੇ ਪੁੱਛਿਆ ਤਾਂ ਰਾਣੀ ਮਾਂ ਨੇ ਸੁਭਾਗ ਸਮਾਂ ਆਇਆ ਜਾਣ ਕੇ ਸਤਿਗੁਰ ਜੀ ਦੇ ਮਿਹਰ ਨਾਲ ਜੁੜੀ ਰਤਨ ਰਾਏ ਦੇ ਜਨਮ ਦੀ ਗਾਥਾ ਔਰ ਸਤਿਗੁਰ ਜੀ ਦੇ ਇਲਾਹੀ ਰੂਹਾਨੀ ਦੀਦਾਰਿਆਂ ਦਾ ਹਾਲ ਅਜਿਹੇ ਪ੍ਰੇਮ ਭਰੇ ਬੈਰਾਗ ਵਿੱਚ ਕਹਿ ਸੁਣਾਇਆ ਕਿ ਸੁਣਦੇ ਸਾਰ ਰਤਨ ਰਾਏ ਦਾ ਦਿਲ ਉਛਾਲਿਆਂ ਵਿੱਚ ਆ ਗਿਆ। ਪਰ ਜਦ ਸੁਣਿਆ ਕਿ ਸਤਿਗੁਰ ਜੀ ਹਿੰਦ ਵਾਸੀਆਂ ਨੂੰ ਜ਼ੁਲਮਾਂ ਦੇ ਤੂਫਾਨ ਤੋਂ ਬਚਾਉਣ ਲਈ ਆਪਣਾ ਸੀਸ ਕੁਰਬਾਨ ਕਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ, ਤਾਂ ਇਸ ਦਾ ਮਨ ਬਹੁਤ ਉਦਾਸ ਹੋਇਆ। ਇਸ ਦੀ ਉਦਾਸੀ ਦੇਖ ਕੇ ਜਦ ਰਾਣੀ ਮਾਂ ਨੇ ਦਸਵੇਂ ਗੁਰੂ ਨਾਨਕ ਗੋਬਿੰਦ ਦੀ ਗਰਜ਼ਮੀ ਭਵਕਾਰ ਔਰ ਚੜ੍ਹਦੀਆਂ ਕਲਾ ਦੀ ਗਾਥਾ ਕਹਿ ਸੁਣਾਈ ਤਾਂ ਰਾਜਾ ਰਤਨ ਰਾਏ ਇੱਕਦਮ ਵਿਸਮਾਦ ਵਿੱਚ ਆ ਗਿਆ ਔਰ ਇਸ ਅਲੌਕਿਕ ਉਸਤਤ ਨੂੰ ਸੁਣ ਕੇ ਗੋਬਿੰਦ ਦੇ ਇਲਾਹੀ ਦੀਦਾਰਿਆਂ ਦੀ ਅਜਿਹੀ ਤੜਪ ਇਸ ਦੇ ਮਨ ਵਿੱਚ ਜਾਗੀ ਕਿ ਇਸ ਨੇ ਉਸੇ ਵਕਤ ਸ੍ਰੀ ਅਨੰਦਪੁਰ ਸਾਹਿਬ ਲਈ ਕੂਚ ਕਰਨ ਦੀ ਤਿਆਰੀ ਆਰੰਭ ਕਰਵਾ ਦਿੱਤੀ। ਬੜੇ ਚਾਅ ਨਾਲ ਸੁੰਦਰ ਸੁੰਦਰ ਭੇਟਾਵਾਂ ਲੈ ਕੇ ਰਾਜਾ ਰਤਨ ਰਾਏ ਆਪਣੀ ਰਾਣੀ ਮਾਂ ਔਰ ਵਜ਼ੀਰ ਸਮੇਤ ਸਤਿਗੁਰੂ ਜੀ ਦੇ ਦਰ ਤੇ ਹਾਜ਼ਰ ਹੋਇਆ। ਅਜੇ ਦਰ ਦੇ ਬਾਹਰ ਹੀ ਸਨ ਕਿ ਸਤਿਗੁਰੂ ਜੀ ਦੀ ਗੁੱਝੀ ਪ੍ਰੇਮਣ ਰਾਣੀ ਮਾਂ ਦੇ ਕਦਮ ਅਚਾਨਕ ਰੁਕ ਗਏ ਔਰ ਉਸ ਨੂੰ ਕੁਝ ਇਸ ਤਰ੍ਹਾਂ ਦੀ ਅਰਦਾਸ ਵਿੱਚ ਲੀਨ ਕਰ ਗਏ। ਹੇ ਅਰਸ਼ਾਂ ਦੇ ਮਾਲਕ ਵਾਹਿਗੁਰੂ, ਤੇਰੇ ਬਖਸ਼ੇ ਨੈਣ ਬਾਹਰ ਮੁਖੀ ਰੁਖ ਵਾਲੇ ਹੋਣ ਕਰਕੇ ਤੇਰੇ ਇਲਾਹੀ ਦੀਦਾਰਿਆਂ ਨੂੰ ਨਹੀਂ ਪਾ ਸਕੇ। ਤੁਸਾਂ ਦਰ ਢੱਠਿਆਂ ਬਾਹਰ ਮੁਖੀ ਦ੍ਰਿਸ਼ਟੀ ਵਾਲਿਆਂ ਨੂੰ ਤਰਸ ਕਰਕੇ ਆਪਣੇ ਨਿਵਾਜੇ ਸਤਿਗੁਰੂ ਜੀ ਦੇ ਰੂਪ ਵਿੱਚ ਦੀਦਾਰੇ ਬਖਸ਼ੇ ਸਨ। ਹੇ ਦਾਤੇ, ਤੇਰੇ ਉਦੋਂ ਦੇ ਤਾਰੇ ਅਸੀਂ ਫੇਰ-ਫੇਰ ਤਾਂਗਦੇ ਰਹੇ। ਇਹ ਲੋਭੀ ਮਨ ਤੇਰੇ ਉਹਨਾਂ ਇਲਾਹੀ ਦੀਦਾਰਿਆਂ ਨੂੰ ਰੀਝਦਾ ਰਿਹਾ, ਫੇਰ-ਫੇਰ ਰੀਝਦਾ ਰਿਹਾ। ਤੂੰ ਧੰਨ ਹੈ ਦਾਤਾ, ਜੋ ਫੇਰ ਅਵਸਰ ਬਖਸ਼ਿਆ ਹੈ ਕਿ ਇਹਨਾਂ ਸਿੱਕਦਿਆਂ ਤੜਫਦਿਆਂ ਨੈਣਾਂ ਨੂੰ ਆਪ ਜੀ ਦੇ ਦੀਦਾਰ ਗੁਰੂ ਰੂਪ ਹੋ ਕੇ ਫੇਰ ਹੋਣ।
ਹੇ ਦਾਤਾ ਜੀ, ਤਰਸ ਕਰਨਾ, ਜਿਸ ਮਿਹਰ ਨਾਲ ਲਾਲ ਜੀ ਨੂੰ ਦੀਦਾਰ ਬਖਸ਼ਣ ਲੱਗੇ ਹੋ, ਉਸੇ ਮਿਹਰ ਨਾਲ ਲਾਲ ਜੀ ਦੇ ਅੰਦਰਲੇ ਨੇਤਰ ਵੀ ਖੋਲ੍ਹ ਦੇਣਾ, ਤਾਂ ਜੋ ਤੁਹਾਡੇ ਸਰੂਪ ਦੀ ਪਹਿਚਾਣ ਫੇਰ ਨਾ ਭੁੱਲੇ। ਬਖਸ਼ਣਾ, ਹੇ ਸਦ ਬਖਸ਼ਿੰਦ ਜੀ, ਦਰ ਢੱਠਿਆਂ ਨੂੰ ਤੁਸੀਂ ਆਪ ਬਖਸ਼ੀ ਰੱਖਣਾ ਔਰ ਤਰਸ ਕਰਕੇ ਆਪ ਆਪਣੇ ਲੜ ਲਾਈ ਰੱਖਣਾ ਜੀ। ਇਸ ਤਰ੍ਹਾਂ ਕਿਸੇ ਅਗੰਮੀ ਪ੍ਰੇਮ ਦੇ ਰੰਗ ਵਿੱਚ ਰੰਗੀ ਹੋਈ ਰਾਣੀ ਮਾਂ ਅਰਦਾਸ ਕਰਦੀ ਰਹੀ ਔਰ ਪਿਰ ਰਤਿਅੜੇ ਮੈਂਡੇ ਲੋਇਣ ਛਮ ਛਮ ਵਰਸਦੇ ਰਹੇ। ਜਦ ਰਾਣੀ ਮਾਂ ਦੇ ਨੈਣ ਖੁੱਲ੍ਹੇ ਤਾਂ ਇਹਨਾਂ ਨੇ ਦੀਵਾਨ ਵਿੱਚ ਕਦਮ ਧਰੇ। ਦੂਰ ਤੋਂ ਗੁਰਮੂਰਤ ਦਿਸ ਆਈ, ਉਸ ਇਲਾਹੀ ਸੁੰਦਰਤਾ ਦਾ ਝਲਕਾਰਾ ਵੱਜਾ ਜੋ ਕਦੇ ਨਹੀਂ ਸੀ ਡਿੱਠਾ। ਰਾਜਾ ਰਤਨ ਰਾਏ ਛੇਤੀ ਨਾਲ ਅੱਗੇ ਵਧ ਕੇ ਅਜੇ ਚਰਨਾਂ ਤੇ ਸੀਸ ਧਰਨਾ ਚਾਹੁੰਦਾ ਹੀ ਸੀ ਕਿ ਕਲਗੀਆਂ ਵਾਲੇ ਸੁੰਦਰ ਸਰੂਪ ਨੇ ਆਪ ਅੱਗੇ ਵਧ ਕੇ ਰਤਨ ਰਾਏ ਦੇ ਹੱਥ ਆਪਣੇ ਮੁਬਾਰਕ ਹੱਥਾਂ ਵਿੱਚ ਲੈ ਲਏ ਔਰ ਰਤਨ ਰਾਏ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਗਲ ਨਾਲ ਲੱਗਦਿਆਂ ਹੀ ਬਿਜਲੀ ਦੀ ਰੌਂ ਦੀਆਂ ਝਰਨਾਟਾਂ ਜਿਹੀਆਂ ਰਤਨ ਰਾਏ ਦੇ ਸਰੀਰ ਵਿੱਚ ਫਿਰ ਗਈਆਂ। ਅੰਦਰ ਕੋਈ ਕੜਕਦੀ ਆਵਾਜ਼ ਜਿਹੀ ਆਈ ਔਰ ਅੰਦਰਲੇ ਦੀ ਕਾਇਆ ਪਲਟ ਹੋ ਗਈ। ਅੰਦਰਲਾ ਨਿਰਮਲ ਤੇ ਉੱਚਾ ਜਿਹਾ ਹੁੰਦਾ ਮਹਿਸੂਸ ਹੋਇਆ, ਕੋਈ ਇਲਾਹੀ ਸਵਾਦ ਆਇਆ। ਹਿਰਦੇ ਦੇ ਡੂੰਘੇ ਥਾਵੇਂ ਕੋਈ ਰਸ ਜਿਹਾ ਭਰ ਗਿਆ ਔਰ ਇਲਾਹੀ ਸ਼ਬਦ ਵਾਹਿਗੁਰੂ ਰਸ ਰੂਪ ਹੋ ਕੇ ਰਸਨਾ ਤੇ ਆ ਬੈਠਾ, ਨਾਮਦਾਨ ਹੋ ਗਿਆ। ਹਾਂਜੀ, ਜੀ ਦਾਨ ਹੋ ਗਿਆ। ਰਾਣੀ ਮਾਂ ਤੱਕ ਰਹੀ ਹੈ, ਤੱਕਦੀ ਤੱਕਦੀ ਕਿਸੇ ਸ਼ੁਕਰ ਭਰੇ ਇਲਾਹੀ ਸਵਾਦ ਵਿੱਚ ਗਰਕ ਹੋ ਰਹੀ ਹੈ ਔਰ ਪਿਆਰ ਨਾਲ ਗਾ ਰਹੀ ਹੈ। ਮਨ ਆਸ ਉਡੀਣੀ ਮੇਰੇ ਪਿਆਰੇ, ਦੋਇ ਨੈਣ ਜੁੜੇ, ਗੁਰੂ ਨਾਨਕ ਦੇਖ ਵਿਗਸੀ ਮੇਰੇ ਪਿਆਰੇ, ਜਿਉ ਮਾਤ ਸੁਤੇ। ਪਿਆਰਿਓ, ਇਸ ਪ੍ਰਸੰਗ ਦਾ ਬਾਕੀ ਰਹਿੰਦਾ ਹਿੱਸਾ ਅਸੀਂ ਅਗਲੇ ਪ੍ਰਸੰਗ ਵਿੱਚ ਪੜ੍ਹਾਂਗੇ। Param Paras ਵਿੱਚੋਂ ਹੁਣ ਤੱਕ ਜਿੰਨੇ ਵੀ ਪ੍ਰਸੰਗ ਪੜ੍ਹੇ ਗਏ ਹਨ, ਉਹਨਾਂ ਸਾਰੇ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਰਸਿਕ ਵੈਰਾਗਨ ਚੈਨਲ ਵਿੱਚ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ ਆਪ ਸੁਣ ਸਕਦੇ ਹੋ।